ਪਹਿਲਾਂ ਤਾਂ ਇਹਨਾਂ ਨੂੰ ਬਹੁਤ ਚਿਰ ਲੱਗਿਆ ਹੀ ਨਹੀਂ ਕਿ ਇਹ ਜਿਹੜੀ ਬਰਗਾੜੀ ਵਾਲੀ Beadbi ਹੋਈ ਹੈ, ਇਹਦਾ ਅਸਰ ਇਹਨਾਂ ਦੀ ਸਿਆਸਤ ਤੇ ਪਏਗਾ।
ਹੂੰ
ਤੇ ਹੁਣ ਜਦੋਂ ਅਲਟੀਮੇਟਲੀ ਵਾਰ-ਵਾਰ ਇਹ ਗੱਲ ਸਾਹਮਣੇ ਆਈ ਕਿ ਲੋਕਾਂ ਦੇ ਮਨਾਂ ਦੇ ਵਿੱਚੋਂ ਇਹ ਜਾ ਨਹੀਂ ਰਹੀ, ਤੇ ਮੈਨੂੰ ਲੱਗਦਾ ਵੀ ਇਹਨਾਂ ਨੂੰ ਲੱਗਿਆ ਕਿ ਹੁਣ ਮਾਫੀ ਮੰਗ ਲੈਣੀ ਚਾਹੀਦੀ ਹੈ। ਦੋ ਤਿੰਨ ਵਾਰ ਜੇ ਵਰਤਿਆ ਉਹਨਾਂ ਨੇ ਵੀ ਜੇ ਸਾਥੋਂ, ਜੇ ਦਾ ਮਤਲਬ ਇਹ ਹੁੰਦਾ ਹੈ ਕਿ ਬੰਦਾ ਫੀਲ ਨਹੀਂ ਕਰ ਰਿਹਾ ਕਿ ਮੈਥੋਂ ਕੋਈ ਗਲਤੀ ਹੋਈ ਹੈ।
ਹਾਂ, 24 ਦੇ ਵਿੱਚ ਲੱਗਦਾ ਤੁਹਾਨੂੰ ਕਿ ਇਕੱਠੇ ਹੋ ਸਕਦੇ ਨੇ ਜੀ? ਚਰਚਾਵਾਂ ਹੋ ਰਹੀਆਂ ਨੇ।
ਸਿਆਸਤ ਦੇ ਵਿੱਚ ਕਦੇ ਵੀ ਕਿਸੇ ਵੀ ਸਿਚੁਏਸ਼ਨ ਨੂੰ ਰੂਲ ਆਊਟ ਨਹੀਂ ਕੀਤਾ ਜਾਂਦਾ ਹੁੰਦਾ। ਫਿਊਚਰ ਇਸ ਵੇਲੇ ਸਰਦਾਰ SukhdevSinghDhindsa ਦਾ ਆਪਣਾ ਤਾਂ ਹੈ ਨਹੀਂ, ਉਹਨਾਂ ਦੇ ਬੇਟੇ ਦਾ ਫਿਊਚਰ ਹੈ ParminderSinghDhindsa.
ਹੂੰ ਹੂੰ
ਸਿਆਸੀ ਲੋਕ ਆਪਣੇ ਪਰਿਵਾਰਾਂ ਨੂੰ ਭਾਲਦੇ ਆ, ਪਾਰਟੀ ਦੇ ਹਿੱਤਾਂ ਦੀ ਗੱਲ ਨਹੀਂ ਹੁੰਦੀ ਬਹੁਤੀ, ਉਹ ਸਿਆਸੀ ਜਿਹੜੇ ਟੱਬਰਾਂ ਦੇ ਹਿੱਤ ਹੈ ਉਹ ਅੱਗੇ ਲੈ ਕੇ ਤੁਰਦੇ ਆ।
ਹੂੰ ਲੱਗਦਾ ਕਿ ਫਿਰ ਹੁਣ ਜੁੜਨਗੇ ਜੀ ਇਹ?
ਇੰਡੀਕੇਸ਼ਨ ਤਾਂ ਇਹੀ ਆ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇਹ ਜਿਹੜੀ ਮਾਫੀ ਮੰਗੀ ਹੈ, ਇਹਦੀ ਸਲਾਹ ਵੀ ਸ਼ੁਰੂ ਦੇ ਵਿੱਚ ਸਰਦਾਰ Dhindsa ਤੋਂ ਆਈ ਸੀ, ਇਹੀ ਕਿਹਾ ਜਾ ਰਿਹਾ।
ਹਾਂ, ਅੱਛਾ ਜੀ। ਵੱਖ ਹੋਏ ਸੀ ਪਰਮਿੰਦਰ, ਬਾਅਦ ਦੇ ਵਿੱਚ ਆਇਆ ਸੀਗਾ ਜੀ AkaliDal ਨੂੰ ਛੱਡ ਕੇ।
ਨਹੀਂ ਚਲੋ ਉਹ ਤਾਂ ਹਾਂ, ਪਰਮਿੰਦਰ ਦੀ ਤਾਂ ਮਜਬੂਰੀ ਸੀ ਛੱਡ ਕੇ ਆਉਣ ਦੀ, ਅਦਰਵਾਈਜ਼ ਤਾਂ ਉਹਦੇ ਸੰਬੰਧ ਸਰਦਾਰ SukhbirSinghBadal ਨਾਲ ਬਹੁਤ ਵਧੀਆ।
ਨਿਕਲਣ ਵੇਲੇ ਵੀ ਜਲਦੀ ਤੇ ਹੁਣ ਵਾਪਸ ਆਉਣ ਵੇਲੇ ਵੀ ਜਲਦੀ। ਹਾਂ।
ਇਹਦਾ ਮਾਫੀ ਨਾਲ ਜਿਹੜੀ ਇਹ ਹੈ ਇਕੱਠੇ ਹੋਣ ਦੇ ਕੋਈ ਤਲਕ ਨਹੀਂ ਹੈ, ਕਿਉਂਕਿ ਜਦੋਂ 2015 ਦੇ ਵਿੱਚ ਇਹ Beadbi ਦੀਆਂ ਘਟਨਾਵਾਂ ਹੋਈਆਂ, ਉਸ ਵੇਲੇ ਸਰਦਾਰ Dhindsa ਉਸ ਵੇਲੇ ਕਿੱਥੇ ਸੀ? ਉਹ ਤਾਂ ਇਸੇ AkaliDal ਦਾ ਪਾਰਟ ਸੀਗੇ ਨਾ, ਕਿ ਉਹਨਾਂ ਨੇ ਉਦੋਂ ਕੋਈ ਆਬਜੈਕਸ਼ਨ ਕੀਤਾ ਕਿਸੇ ਗੱਲ ਤੇ?
ਹੂੰ ਹੂੰ
ਤੁਸੀਂ ਮੈਨੂੰ ਕੋਈ ਉਹਨਾਂ ਦੀ ਪਬਲਿਕ ਸਟੇਟਮੈਂਟ ਦਿਖਾ ਦਿਓ।
ਤੁਹਾਡੀਆਂ ਗੱਲਾਂ ਤੋਂ ਇਦਾਂ ਲੱਗਦਾ ਕਿ ਇਹ ਸਿਰਫ ਨਿੱਜੀ ਹਿੱਤਾਂ ਦੇ ਵਾਸਤੇ ਇਕੱਠੇ ਹੁੰਦੇ ਨੇ, ਨਿੱਜੀ ਹਿੱਤਾਂ ਦੇ ਵਾਸਤੇ ਵੱਖਰੇ ਵੱਖਰੇ ਹੋ ਜਾਂਦੇ ਨੇ।
ਹਾਂ, ਨਿੱਜੀ ਹਿੱਤ ਨਹੀਂ, ਨਿੱਜੀ ਤੋਂ ਉੱਪਰ ਸੀ ਕਿ ਜਦੋਂ 2017 ਦੀ ਇਲੈਕਸ਼ਨ ਹੋਈ ਹੈ, ਹਾਰ ਹੋਈ ਹੈ, ਉਸ ਤੋਂ ਬਾਅਦ ਸਰਦਾਰ Dhindsa ਨੇ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਗੱਲ ਰੇਸ ਕੀਤੀ ਸੀ ਕਿ ਸਰਦਾਰ SukhbirSinghBadal ਨੂੰ ਕੁਝ ਸਮੇਂ ਵਾਸਤੇ AkaliDal ਦੀ ਪ੍ਰਧਾਨਗੀ ਤੋਂ ਪਾਸੇ ਹੋ ਜਾਣਾ ਚਾਹੀਦਾ।
ਹੂੰ
AkaliDal ਹੀ Punjab ਦੀ ਪਾਰਟੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ
ਸ਼ੁਰੂ ਤੋਂ ਇਹਦਾ ਇਤਿਹਾਸ ਹੈ, ਸ਼ਾਨਾ ਮਤ ਇਤਿਹਾਸ ਹੈ। Punjab ਦੇ ਇਸ਼ੂਜ਼ ਕਿਸੇ ਪਾਰਟੀ ਨੇ ਟੇਕ ਅਪ ਕੀਤੇ, ਸਿਰਫ ShiromaniAkaliDal ਇਕੱਲੇ ਨੇ ਹੀ ਕੀਤੇ ਹੈ, ਕਦੇ ਕਾਂਗਰਸ ਨੇ ਉਹ ਇਸ਼ੂ ਟੇਕ ਅਪ ਨਹੀਂ ਕੀਤੇ।
ਹੂੰ ਤੁਹਾਨੂੰ ਲੱਗਦਾ ਕਿ ਜਿਹੜਾ ਸਿਆਸੀ ਡੈਂਟ ਪਿਆ ਸੀਗਾ ਜੀ, ਰਿਵਾਈਵ ਹੋਏ ਨੇ ਇਹ AkaliDal ਵਾਲੇ?
ਇਹਦਾ ਜਵਾਬ 2024 ਦੀ ਜਿਹੜੀ LokSabha ਦੀ ਇਲੈਕਸ਼ਨ ਹੈ ਨਾ, ਉਹਦੇ ਵਿੱਚ ਮਿਲੂਗਾ, ਉਸ ਤੋਂ ਪਹਿਲਾਂ ਜਵਾਬ ਨਹੀਂ ਮਿਲਣਾ।
ਨਵਜੋਤ ਸਿੱਧੂ ਵੀ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਏ ਨੇ ਜੀ, ਕੱਲ ਮਹਿਰਾਜ ਦੇ ਵਿੱਚ ਵੀ ਉਹਨਾਂ ਨੇ ਰੈਲੀ ਕੱਢੀ ਹੈ।
ਨਵਜੋਤ ਸਿੰਘ ਸਿੱਧੂ ਵੈਸੇ ਤਾਂ ਹੈਗਾ ਕ੍ਰਿਕਟਰ, ਸਪੋਰਟਸ ਵਾਲਾ ਬਾਰੇ ਕਿਹਾ ਜਾਂਦਾ ਵੀ ਇਹ ਟੀਮ ਲੀਡਰ, ਟੀਮ ਸਪਿਰਿਟ ਹੁੰਦੀ ਹੈ ਇਹਨਾਂ 'ਚ।
ਹੂੰ
ਇਹਨਾਂ ਟੀਮ ਸਪਿਰਿਟ ਹੈ ਨਹੀਂ ਗੀ, ਇਹ ਲੋਨਰ ਹੈ।
ਹੂੰ PunjabiLinesTV ਦੇਖ ਰਹੇ ਹੋ ਤੁਸੀਂ, ਮੈਂ AmitKumar. ਅੱਜ ਗੱਲ ਕਰਾਂਗੇ ShiromaniAkaliDal ਦੀ ਸਿਆਸਤ ਦੇ ਬਾਰੇ, ਜਿਹੜੀ ਇਹਨਾਂ ਦਿਨਾਂ ਦੇ ਵਿੱਚ ਚਰਚਾ ਬਣੀ ਹੋਈ ਹੈ ਤੇ ਇਸ ਦੇ ਨਾਲ ਹੀ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਟਕਸਾਲੀ ਹੁਣ ਮੁੜ AkaliDal ਦੇ ਵਿੱਚ ਜਾਣ ਨੂੰ ਤਿਆਰ ਨੇ। ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਅੱਧੇ ਜਾਣੇ ਕਹਿੰਦੇ ਨੇ ਕਿ ਜਾਣਾ ਚਾਹੀਦਾ ਹੈ, ਪਰ ਅੱਧੇ ਜਾਣੇ ਕਹਿੰਦੇ ਨੇ ਕਿ ਨਹੀਂ ਜਾਣਾ ਚਾਹੀਦਾ। ਤੇ ਨਾਲ ਹੀ ਇਹ ਚਰਚਾ ਬਣੀ ਹੋਈ ਹੈ ਕਿ 2024 ਦੀਆਂ LokSabha ਚੋਣਾਂ 'ਚ ਇੱਕ ਵਾਰ ਫਿਰ ਤੋਂ 9 ਦੇ ਨਾਲ ਮਾਸ ਜੁੜਨ ਜਾ ਰਿਹਾ, 9 ਮਾਸ ਦਾ ਰਿਸ਼ਤਾ ਕਹਿੰਦੇ ਆ ਕਿ ਫਿਰ ਹੋ ਜਾਊਗਾ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ JagtarSingh ਜੀ ਮੌਜੂਦ ਨੇ, ਉਹਨਾਂ ਤੋਂ ਪੁੱਛਾਂਗੇ ਕਿ ਕਿੱਧਰ ਨੂੰ ਜਾਂਦੀ ਦਿਖਦੀ ਹੈ AkaliDal ਦੀ ਸਿਆਸਤ ਤੇ ਕੀ ਜਿਹੜੀ ਮੁਆਫੀ ਮੰਗੀ ਹੈ ਉਹ ਅਸਲ ਦੇ ਵਿੱਚੋਂ ਅੰਦਰੋਂ ਜ਼ਮੀਰ ਨੇ ਮੁਆਫੀ ਮੰਗੀ ਹੈ ਜਾਂ ਫਿਰ ਸਿਆਸਤ ਵੀ ਥੋੜੀ ਜਿਹੀ ਦੇਖਣੀ ਹੈ ਕਿ ਇੱਕ ਵਾਰ ਗੱਡੀ ਲਾਈਨ ਤੇ ਚੜ ਜਾਵੇ ਤਾਂ ਵਾਸਤੇ ਮੁਆਫੀ ਮੰਗਣੀ ਪਈ ਹੈ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਜਗਤਾਰ ਜੀ ਦਾ, ਫਿਰ ਅੱਗੇ AkaliDal ਦੀ ਸਿਆਸਤ ਤੇ ਸਵਾਲ ਜਵਾਬ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜਗਤਾਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you.
ਕਿਵੇਂ ਦੇਖਦੇ ਹੋ ਜੀ, SukhbirSinghBadal AkaliDal ਦੇ ਸਥਾਪਨਾ ਦਿਵਸ ਮੌਕੇ ਕਹਿੰਦੇ ਕਿ ਆਖਰੀ ਸਮੇਂ 'ਚ ਪ੍ਰਕਾਸ਼ ਬਾਦਲ ਵੀ ਇਸੇ ਗੱਲ ਨੂੰ ਲੈ ਕੇ ਚਿੰਤਾ 'ਚ ਰਹਿੰਦੇ ਸੀ ਕਿ ਸਾਡੇ ਰਾਹ 'ਚ Beadbi ਹੋ ਗਈ, ਅਸੀਂ ਬੰਦੇ ਵੀ ਨਹੀਂ ਫੜ ਪਾਏ, ਬੜੇ ਦੁਖੀ ਰਹਿੰਦੇ ਸੀਗੇ, ਮੈਂ ਉਹਨਾਂ ਵੱਲੋਂ ਮੁਆਫੀ ਮੰਗਦਾ, ਸਾਨੂੰ ਮਾਫ ਕਰ ਦਿਓ।
ਮੈਂ ਗੱਲ ਸਿਰਫ ਮਾਫੀ ਨਹੀਂ ਕਰੂੰਗਾ, ਸਰਦਾਰ ParkashSinghBadal ਕੀ ਕਹਿੰਦੇ ਸੀ ਉਹ ਉਹਨਾਂ ਨੂੰ ਜ਼ਿਆਦਾ ਪਤਾ।
ਹੂੰ
ਤੇ ਮਾਫੀ ਤੁਸੀਂ ਗੱਲ ਕੀਤੀ ਹੈ ਵੀ ਜ਼ਮੀਰ ਦੀ ਆਵਾਜ਼ ਤੋਂ ਮੰਗੀ ਹੈ ਕਿ ਸਿਆਸਤ ਤੋਂ ਪ੍ਰੇਰਿਤ ਮੰਗੀ ਹੈ।
ਹੂੰ
ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿਹੜੇ ਸਿਆਸਤਦਾਨ ਹੁੰਦੇ ਆ ਨਾ, ਉਹਨਾਂ ਦੀ ਕੋਈ ਜ਼ਮੀਰ ਦੀ ਆਵਾਜ਼ ਬਹੁਤੀ ਨਹੀਂ ਹੁੰਦੀ।
ਹਾਂ, ਅੱਛਾ ਜੀ।
ਤੇ ਜਿਹੜੇ ਕੰਮ ਇਹ ਵੀ ਕਰਦੇ ਆ ਉਹ ਸਿਆਸਤ ਤੋਂ ਹੀ ਪ੍ਰੇਰਿਤ ਹੁੰਦੇ ਆ।
ਹੂੰ
ਸੋ ਇਸ ਕਰਕੇ ਮੈਂ ਇਹਦੇ ਨਾਲ ਕੋਈ ਬਹੁਤਾ ਸਹਿਮਤ ਨਹੀਂ ਕਿ ਕਿਤੇ ਜ਼ਮੀਰ ਜਾਗ ਪਈ ਕਿਸੇ ਦੀ ਤੇ ਤਾਂ ਇਹ ਮਾਫੀ ਮੰਗੀ ਗਈ ਹੈ।
ਹੂੰ ਹਾਂ
ਇਹ ਸਿਆਸੀ ਮਜਬੂਰੀਆਂ ਹੁੰਦੀਆਂ।
ਹਾਂ
ਪਾਰਟੀ ਦਿਨੋਂ ਦਿਨ ਥੱਲੇ ਜਾ ਰਹੀ ਸੀਗੀ।
ਹਾਂ
ਮੈਨੂੰ ਲੱਗਦਾ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਚਿਰ ਲੱਗਿਆ ਹੀ ਨਹੀਂ ਕਿ ਇਹ ਜਿਹੜੀ ਬਰਗਾੜੀ ਵਾਲੀ Beadbi ਹੋਈ ਹੈ ਇਹਦਾ ਅਸਰ ਐਡਾ ਡੀਪ ਇਹਨਾਂ ਦੀ ਸਿਆਸਤ ਤੇ ਪਏਗਾ।
ਹੂੰ
ਤੇ ਹੁਣ ਜਦੋਂ ਅਲਟੀਮੇਟਲੀ ਵਾਰ-ਵਾਰ ਇਹ ਗੱਲ ਸਾਹਮਣੇ ਆਈ ਕਿ ਲੋਕਾਂ ਦੇ ਮਨਾਂ ਦੇ ਵਿੱਚੋਂ ਇਹ ਜਾ ਨਹੀਂ ਰਹੀ, ਤੇ ਮੈਨੂੰ ਲੱਗਦਾ ਵੀ ਇਹਨਾਂ ਨੂੰ ਲੱਗਿਆ ਕਿ ਹੁਣ ਮਾਫੀ ਮੰਗ ਲੈਣੀ ਚਾਹੀਦੀ ਹੈ।
ਹੂੰ ਹੂੰ ਹੂੰ
ਲੇਕਿਨ ਹੁਣ ਗੱਲ ਇਹ ਹੈ, ਸਿੱਖ ਧਰਮ ਦੇ ਵਿੱਚ ਦੇਖੋ, ਆਪਣੇ ਜਿਹੜੇ ਰਹਿਤ ਮਰਿਆਦਾ ਉਹਦੇ ਵਿੱਚ ਤਾਂ ਮਾਫੀ ਦੀ ਕੋਈ ਰੀਤ ਨਹੀਂ ਗੀ, ਲੇਕਿਨ ਇੱਕ ਟ੍ਰੈਡੀਸ਼ਨ ਬਣੀ ਹੋਈ ਹੈ, ਰਵਾਇਤ ਹੈ ਜਿਹੜੀ, ਮੈਂ ਉਹਦੀ ਗੱਲ ਕਰੂੰਗਾ।
ਹੂੰ ਹੂੰ ਹੂੰ
ਰਵਾਇਤ ਦੇ ਵਿੱਚ ਮੈਂ ਜਿਹੜੀ ਐਗਜ਼ਾਮਪਲ ਪਿਛਲੇ 40-50 ਸਾਲ 'ਚ ਸਾਹਮਣੇ ਆਉਂਦੀਆਂ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਰਵਾਇਤ ਮੈਂ ਉਦੋਂ ਗੱਲ ਕਰਦਾ।
ਹਾਂਜੀ ਜੀ।
ਮਸਲਨ ਸਰਦਾਰ ਸੁਰਜੀਤ ਸਿੰਘ ਬਰਨਾਲਾ ਪੇਸ਼ ਹੋਏ, ਪਹਿਲਾਂ ਜਗਦੇਵ ਸਿੰਘ ਤਲਵੰਡੀਆਂ ਨੂੰ ਹੋਰਾਂ ਨੂੰ ਸਮਨ ਕੀਤਾ, ਜਾਂ ਤਾਂ ਸਮਨ ਕੀਤਾ ਜਾਂਦਾ ਅਕਾਲ ਤਖਤ ਸਾਹਿਬ ਤੇ, ਜਾਂ ਇਨਸਾਨ ਖੁਦ ਪੇਸ਼ ਹੁੰਦਾ ਹੈ ਅਪਰੋਚ ਕਰਕੇ ਕਿ ਮੈਥੋਂ ਆਹ ਗਲਤੀ ਜਾਂ ਗੁਨਾਹ ਹੋ ਗਿਆ ਤੇ ਮੈਂ ਇਹਦੀ ਮਾਫੀ ਮੰਗਣੀ।
ਹਾਂਜੀ, ਹੂੰ ਹੂੰ ਹਾਂਜੀ,
ਤੇ ਇਹਨਾਂ ਚ ਦੋਵਾਂ ਚੋਂ ਇਹ ਕੋਈ ਗੱਲ ਨਹੀਂ ਹੋਈ। ਤੀਜੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਤੇ ਤਾਂ ਮਾਫੀ ਹੈ ਨਹੀਂ ਗੀ।
ਹੂੰ
ਇਹ ਇੱਕ ਸਧਾਰਨ ਆਮ ਸਿੱਖ ਜਿਵੇਂ ਗੱਲ ਕਰਦੇ ਹੁੰਦੇ ਵੀ ਸਾਥੋਂ ਜੇ ਕੋਈ ਭੁੱਲ ਹੋ ਗਈ ਤਾਂ।
ਹਾਂਜੀ,
ਹਾਂ, ਇਹ ਜਦੋਂ 103ਵੇਂ ਸਥਾਪਨਾ ਦਿਵਸ ਤੇ AkaliDal ਤੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਬਾਬਾ ਗੁਰਬਖਸ਼ ਸਿੰਘ ਹੋਰਾਂ ਦੇ, ਸ਼ਹੀਦ ਗੁਰਬਖਸ਼ ਸਿੰਘ ਹੋਰਾਂ ਦੇ
ਹਾਂਜੀ, ਜੀ
ਸਥਾਨ ਤੇ ਅਖੰਡ ਪਾਠ ਹੋਇਆ ਸੀ ਪਾਰਟੀ ਦਾ, ਉੱਥੇ ਇਹਨਾਂ ਨੇ ਉੱਠ ਕੇ ਇਹ ਤਕਰੀਰ ਕੀਤੀ ਆਪਦੀ, ਤੇ ਉਹਦੇ ਵਿੱਚ ਉਹਦਾ ਪਾਰਟ ਹੈ ਮਾਫੀ ਹੈ।
ਹੂੰ ਹਾਂਜੀ, ਜੀ,
ਤੇ ਨਾਲ ਇਹਨਾਂ ਨੇ ਕਿਹਾ ਕਿ ਮੈਂ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ
ਹੂੰ
ਜੇ ਸਾਥੋਂ ਕੋਈ ਗਲਤੀ ਹੋ ਗਈ ਹੈ, ਦੋ ਤਿੰਨ ਵਾਰ ਜੇ ਵਰਤਿਆ ਉਹਨਾਂ ਨੇ ਵੀ ਜੇ ਸਾਥੋਂ।
ਜੀ, ਹਾਂ, ਆਪਣੀ ਵੀ ਪਿੱਠ ਨਹੀਂ ਲੱਗਣ ਤੋਂ ਦੇਣੇ ਚਾਹੁੰਦੇ ਹੈਗੇ।
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਪਿੱਠ ਨਹੀਂ ਲੱਗਣਾ, ਮੈਂ ਇਹ ਲਫ਼ਜ਼ ਨਹੀਂ ਵਰਤਦਾ ਹੁੰਦਾ, ਲੇਕਿਨ ਉਹਨਾਂ ਨੇ ਵਾਰ-ਵਾਰ ਜੇ ਦੀ ਗੱਲ ਕੀਤੀ ਹੈ।
ਹੂੰ ਹੂੰ
ਜੇ ਦਾ ਮਤਲਬ ਇਹ ਹੁੰਦਾ ਹੈ ਕਿ ਬੰਦਾ ਫੀਲ ਨਹੀਂ ਕਰ ਰਿਹਾ ਕਿ ਮੈਥੋਂ ਕੋਈ ਗਲਤੀ ਹੋਈ ਹੈ। ਜੇ ਤੁਸੀਂ ਸਮਝਦੇ ਵੀ ਗਲਤੀ ਹੋਈ ਹੈ ਫਿਰ ਮੈਂ ਮਾਫੀ ਮੰਗਦਾ।
ਹੂੰ ਹੂੰ
ਸੋ ਇਹ ਬਾਕੀ ਫੈਸਲਾ ਪੰਥ ਨੇ ਕਰਨਾ ਹੈ ਕਿ ਉਹਨਾਂ ਨੂੰ ਇਹ ਮਾਫੀ ਮਨਜ਼ੂਰ ਹੈ ਕਿ ਨਹੀਂ।
ਇਸ ਤੋਂ ਪਹਿਲਾਂ ਵੀ ਜੋੜਿਆਂ ਦੀ ਸੇਵਾ ਵੀ ਨਿਭਾ ਚੁੱਕੇ ਆ ਜੀ, ਉਹ ਵੀ ਇੱਕ ਵਾਰ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਜਗ੍ਹਾ ਬਣਾ ਸਕਣ ਦਿਲਾਂ ਦੇ ਵਿੱਚ।
ਨਹੀਂ, ਜੋੜਿਆਂ ਦੀ ਸੇਵਾ ਦਰਬਾਰ ਸਾਹਿਬ ਦੇ ਵਿੱਚ ਜਾਂ ਕਿਸੇ ਵੀ ਗੁਰਦੁਆਰੇ ਦੇ ਵਿੱਚ ਸੇਵਾ ਕਰਨੀ ਤਾਂ ਇੱਕ ਇੱਜ਼ਤ ਮਾਣ ਵਾਲਾ ਕੰਮ ਗਿਣਿਆ ਜਾਂਦਾ ਹੈ, ਇਹ ਕੋਈ ਸਜ਼ਾ ਨਹੀਂ ਹੁੰਦੀ।
ਹੂੰ ਹੂੰ ਉਹ ਫਿਰ ਜੋੜਿਆਂ ਦੀ ਸੇਵਾ ਸਿਆਸਤ ਤੋਂ ਪ੍ਰੇਰਿਤ ਸੀਗੀ ਜੀ?
ਨਹੀਂ, ਮੈਂ ਇਹ ਜਿਹੜੀ ਦਰਬਾਰ ਸਾਹਿਬ ਜਾਂ ਕਿਸੇ ਵੀ ਗੁਰਦੁਆਰੇ ਦੇ ਵਿੱਚ ਜਿਹੜੀ ਸੇਵਾ ਕਰਨੀ ਹੁੰਦੀ ਹੈ ਉਹ ਸਿਆਸਤ ਤੋਂ ਪ੍ਰੇਰਿਤ ਨਹੀਂ ਹੁੰਦੀ, ਇਹ ਬੰਦੇ ਦੀ ਆਪਣੀ ਇੱਛਾ ਹੈ।
ਹੂੰ ਹੂੰ ਹੂੰ
ਜਦੋਂ ਸਿਆਸੀ ਬੰਦਾ ਕਿਤੇ ਇਹੋ ਜਿਹੀ ਸੇਵਾ ਕਰਦਾ, ਮੌਕੇ ਦੀ ਗੱਲ ਹੁੰਦੀ ਵੀ ਕਿਸ ਕੰਟੈਕਸਟ ਦੇ ਵਿੱਚ ਤੁਸੀਂ ਸੇਵਾ ਕਰ ਰਹੇ ਹੋ।
ਹੂੰ ਜੀ।
ਸਧਾਰਨ ਲੋਕ ਰੋਜ਼ ਸੇਵਾ ਕਰਦੇ ਆ। ਤੁਸੀਂ ਦਰਬਾਰ ਸਾਹਿਬ ਦੇ ਵਿੱਚ ਤਾਂ ਉੱਥੇ ਨੰਬਰ ਨਹੀਂ ਆਉਂਦਾ ਸੇਵਾ ਕਰਨ ਵਾਲਿਆਂ ਦਾ, ਜਗ੍ਹਾ ਹੀ ਨਹੀਂ ਖਾਲੀ ਹੁੰਦੀ।
ਹੂੰ ਹੂੰ
ਤੁਸੀਂ ਜੋੜਾ ਘਰ ਦੇ ਵਿੱਚ ਉੱਥੇ ਚਲੇ ਜਾਓ, ਉੱਥੇ ਲਾਈਨਾਂ ਲੱਗੀ ਹੁੰਦੀਆਂ ਲੋਕਾਂ ਦੀ ਸੇਵਾ ਕਰਨ ਵਾਸਤੇ।
ਹੂੰ ਪਰ ਇਹਨਾਂ ਲਈ ਤਾਂ ਵੀਡੀਓਜ਼ ਵੀ ਸਾਹਮਣੇ ਆਈਆਂ ਸੀ ਕਿ ਦੇਖੋ।
ਵੀਡੀਓ ਤਾਂ ਆਮ ਆਮ ਲੋਕ ਬਣਾ ਲੈਂਦੇ, ਮੈਂ ਉਹਨਾਂ ਵੀਡੀਓ 'ਚ ਨਹੀਂ ਪੈਂਦਾ। ਵੀਡੀਓ ਤਾਂ ਬਣਦੀਆਂ ਰਹਿੰਦੀਆਂ, ਵੀਡੀਓ ਦਾ ਕਿ ਆਮ ਜਿਹੜੇ ਲੋਕ ਜਾਂਦੇ ਆ ਉਹ ਵੀ ਬਣਾਉਂਦੇ ਆਪਣੀਆਂ ਵੀਡੀਓ ਉੱਥੇ, ਉਹ ਵੱਖਰਾ ਇਸ਼ੂ ਹੈਗਾ।
ਹੂੰ ਹੂੰ
ਲੇਕਿਨ ਉੱਥੇ ਸੇਵਾ ਕਰਨੀ ਇਹ ਸਜ਼ਾ ਨਹੀਂ ਹੁੰਦੀ।
ਹਾਂ ਹਾਂ
ਜਦ ਤੱਕ ਸਜ਼ਾ ਦੇ ਰੂਪ ਦੇ ਵਿੱਚ ਉਹ ਤਨਖਾਹ ਨੂੰ ਕਹਿੰਦੇ ਆ, ਧਾਰਮਿਕ ਟਰਮੀਨੋਲੋਜੀ ਜਿਹੜੀ, ਜੇ ਤਨਖਾਹ ਦੇ ਵਜੋਂ ਸੇਵਾ ਕਰਨੀ ਹੈ ਉਹ ਸਜ਼ਾ ਦਾ ਰੂਪ ਹੁੰਦਾ ਹੈ।
ਹੂੰ ਹੂੰ ਹੂੰ
ਲੇਕਿਨ ਜਿਹੜੇ ਆਮ ਸਿੱਖ ਸੇਵਾ ਕਰਦਾ ਹੈ ਤੇ ਉਹ ਤਾਂ ਸ਼ਰਧਾ ਹੈ।
ਹੂੰ 24 ਵੀ ਆਉਂਦੀ ਪਈ ਹੈਗੀ ਹੈ ਜੀ, ਤੁਹਾਨੂੰ ਲੱਗਦਾ ਹੈ ਕਿ ਉਧਰੋਂ ਭਾਜਪਾ ਵੱਲੋਂ ਵੀ ਹਾਈ ਕਮਾਂਡ ਵੱਲੋਂ ਇਸ਼ਾਰਾ ਹੋਇਆ ਹੋਣਾ ਜਾਂ NarendraModi ਸਾਹਿਬ ਹੋਰਾਂ ਵੱਲੋਂ ਜਾਂ AmitShah ਹੋਰਾਂ ਵੱਲੋਂ ਕਿ Beadbi ਤੁਹਾਡੇ ਵੱਲੋਂ ਹੋਈ ਤੇ ਜੇਕਰ ਅਸੀਂ ਤੁਹਾਡੇ ਨਾਲ ਗੱਠਜੋੜ ਦੇ ਵਿੱਚ ਆਉਂਦੇ ਹਾਂ ਤਾਂ ਤੁਹਾਨੂੰ ਪਹਿਲਾਂ ਮਾਫੀ ਮੰਗਣੀ ਪੈਣੀ ਆ, ਕੀ ਇਹ ਸ਼ਰਤ ਹੋ ਸਕਦੀ ਹੈ ਭਾਜਪਾ ਦੀ ਕਿ ਇੱਕ ਵਾਰ ਤੁਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਬੈਠੋ ਤਾਂ ਵਾਸਤੇ ਇਧਰੋਂ ਫਿਰ ਸੁਖਬੀਰ ਬਾਦਲ ਹੋਰਾਂ ਨੇ ਵੀ ਮਾਫੀ ਮੰਗੀ ਹੋਣੀ?
ਨਹੀਂ, ਮੈਨੂੰ ਤਾਂ ਨਹੀਂ ਲੱਗਦੀ ਐਸੀ ਕੋਈ ਗੱਲ ਵੀ ਉਧਰੋਂ ਕੋਈ ਸ਼ਰਤ ਆਈ ਹੋਣੀ ਹੈ।
ਹਾਂ
ਮੈਨੂੰ ਇਹਦੇ ਬਾਰੇ ਕੋਈ ਮੈਂ ਕਦੇ ਅਸੈਸਮੈਂਟ ਦੇ ਬਾਰੇ ਨਾਲ ਗੱਲ ਨਹੀਂ ਕਰਦਾ ਹੁੰਦਾ, ਮੇਰੇ ਕੋਲ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਹਾਂ, ਤੇ 24 ਦੇ ਵਿੱਚ ਲੱਗਦਾ ਤੁਹਾਨੂੰ ਕਿ ਇਕੱਠੇ ਹੋ ਸਕਦੇ ਨੇ ਜੀ? ਚਰਚਾਵਾਂ ਹੋ ਰਹੀਆਂ ਨੇ।
ਸਿਆਸਤ ਦੇ ਵਿੱਚ ਕਦੇ ਵੀ ਕਿਸੇ ਵੀ ਸਿਚੁਏਸ਼ਨ ਨੂੰ ਰੂਲ ਆਊਟ ਨਹੀਂ ਕੀਤਾ ਜਾਂਦਾ ਹੁੰਦਾ, ਹਮੇਸ਼ਾ ਹਰ ਗੱਲ ਸੰਭਵ ਹੁੰਦੀ ਹੈ ਸਿਆਸਤ ਦੇ ਵਿੱਚ।
ਹੂੰ ਹੂੰ
ਕੱਲ੍ਹ ਨੂੰ ਕੀ ਹੋ ਜਾਣਾ ਇਹ ਕੁਛ ਨਹੀਂ ਕਹਿ ਸਕਦੇ, ਲੇਕਿਨ ਸਿਆਸਤ ਪੋਸੀਬਿਲਿਟੀਜ਼ ਦਾ ਨਾਂ ਹੈ।
ਹੂੰ
ਸਿਆਸਤ ਦੇ ਵਿੱਚ ਕੋਈ ਗੱਲ ਇੰਪੋਸੀਬਲ ਨਹੀਂ ਹੁੰਦੀ।
ਪਲੈਨਿੰਗਸ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿਸੇ ਪੱਧਰ ਤੇ ਹੋ ਰਹੀਆਂ ਹੋਣਗੀਆਂ AkaliDal ਤੇ ਭਾਜਪਾ ਨੂੰ ਮੁੜ Punjab ਦੇ ਵਿੱਚ ਇਕੱਠਾ ਦੇਖਣ ਵਾਸਤੇ?
ਨਹੀਂ, ਉਹਨਾਂ ਨੂੰ ਦੇਖੋ, ਹਰ ਪਾਰਟੀ ਨੇ ਆਪਣਾ ਹਿੱਤ ਦੇਖਣਾ ਹੈ। ਜੇ ਉਹਨਾਂ ਨੂੰ ਲੱਗਦਾ ਕਿ ਮੁੜ ਕੇ ਸਾਡੀ ਅਲਾਇੰਸ ਦੇ ਨਾਲ ਸਾਡੇ ਹਿੱਤ ਹੈਗੇ ਆ ਤੇ ਕਰ ਲੈਣਗੇ, ਉਹਦੇ 'ਚ ਕੋਈ ਐਸੀ ਗੱਲ ਨਹੀਂ।
ਹੁਣ ਟਕਸਾਲੀ ਵੀ ਐਂਟਰੀ ਮਾਰ ਰਹੇ ਨੇ ਜੀ, ਇਹ ਚਰਚਾਵਾਂ ਹੈਗੀਆਂ ਨੇ। SukhdevSinghDhindsa ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਉਹਨਾਂ ਦਾ ਕਾਫੀ ਸੀਨੀਅਰਟੀ ਦੇ ਵਿੱਚ ਨਾਂ ਆਉਂਦਾ ਸੀਗਾ ਪਾਰਟੀ ਦੇ ਵਿੱਚ, ਉਹ ਕਹਿ ਰਹੇ ਆ ਕਿ ਹੁਣ ਇਕੱਠੇ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਦੀ ਮੀਟਿੰਗ ਵੀ ਹੋਈ ਹੈਗੀ। ਅੱਧੇ ਕਹਿੰਦੇ ਆ ਕਿ ਆਪਾਂ ਨੂੰ ਇਕੱਠਿਆਂ ਹੁਣ ਮਿਲ ਜਾਣਾ ਚਾਹੀਦਾ, ਅੱਧੇ ਕਹਿੰਦੇ ਆ ਕਿ ਨਹੀਂ।
ਨਹੀਂ, ਮੈਂ ਲਫ਼ਜ਼ ਟਕਸਾਲੀ ਨਹੀਂ ਵਰਤਦਾ। ਸਰਦਾਰ SukhdevSinghDhindsa ਆਪਣਾ ਜਿਹੜਾ ਧੜਾ ਉਹ ਲੈ ਕੇ ਅਲੱਗ ਹੋਏ ਸੀਗੇ, ਉਹਨਾਂ ਦੀ ਗੱਲ ਹੈ।
ਹੂੰ
ਗੱਲ ਟਕਸਾਲੀ ਲਫ਼ਜ਼ ਹੀ ਗਲਤ ਹੈਗਾ ਇਹਨਾਂ ਸਾਰੇ।
ਹੂੰ ਉਹ ਕਹਿੰਦੇ ਕਿ ਪੁਰਾਣੇ ਅਕਾਲੀ ਟਕਸਾਲੀ।
ਨਹੀਂ, ਪੁਰਾਣੇ ਇਹ ਥੋੜੀ ਪੁਰਾਣੇ ਤਾਂ ਉਧਰ ਵੀ ਬੈਠੇ ਆ ਨਾ, ਬੀਬੀ ਜਗੀਰ ਕੌਰ ਵੀ ਪੁਰਾਣੀ ਹੈ, ਉਹ ਕਿਹੜਾ ਇਹਨਾਂ ਦੇ ਨਾਲ ਹੈਗੇ ਆ ਜੀ।
ਹੂੰ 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 ਸੰਯੁਕਤ ਵਾਲੇ, AkaliDal ਸੰਯੁਕਤ ਵਾਲੇ।
ਹਾਂ, AkaliDal ਸੰਯੁਕਤ ਕਹਿ ਲਓ, ਟਕਸਾਲੀ ਨਾ ਕਹੋ, ਸੰਯੁਕਤ ਉਹਨਾਂ ਦੀ ਪਾਰਟੀ ਦਾ ਨਾਂ ਹੈ Dhindsa ਗਰੁੱਪ ਦਾ।
ਹੂੰ ਹੂੰ
AkaliDal ਸੰਯੁਕਤ ਵਾਲੇ ਜੇ ਉਹ ਜੁਆਇਨ ਕਰਨਾ ਚਾਹੁੰਦੇ ਆ, ਉਹ ਉਹਨਾਂ ਦੀ ਆਪਣੀ ਆਪਸ਼ਨ ਹੈਗੀ ਹੈ, ਕਿਉਂਕਿ ਫਿਊਚਰ ਇਸ ਵੇਲੇ ਸਰਦਾਰ SukhdevSinghDhindsa ਦਾ ਆਪਣਾ ਤਾਂ ਹੈ ਨਹੀਂ, ਉਹਨਾਂ ਦੇ ਬੇਟੇ ਦਾ ਫਿਊਚਰ ਹੈ ParminderSinghDhindsa.
ਹੂੰ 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 ਹੂੰ
ਤੇ ਆਪਾਂ ਨੂੰ ਪਤਾ ਹੈ ਵੀ ਅੱਜ ਕੱਲ੍ਹ ਸਿਆਸੀ ਲੋਕ ਆਪਣੇ ਪਰਿਵਾਰਾਂ ਨੂੰ ਪਾਲਦੇ ਆ, ਕੋਈ ਪਾਰਟੀ ਦੇ ਹਿੱਤਾਂ ਦੀ ਗੱਲ ਨਹੀਂ ਹੁੰਦੀ ਬਹੁਤੀ, ਉਹ ਸਿਆਸੀ ਜਿਹੜੇ ਟੱਬਰਾਂ ਦੇ ਹਿੱਤ ਹੈ ਉਹ ਅੱਗੇ ਲੈ ਕੇ ਤੁਰਦੇ ਆ।
ਹੂੰ ਮਤਲਬ ਕਿ ਉਹਨਾਂ ਨੂੰ ਇਹ ਹੈ ਕਿ ਨੌਜਵਾਨ ਪਰਮਿੰਦਰ ਨਾਲ ਜੁੜ ਜਾਊਗਾ, AkaliDal ਵੀ ਹੋ ਜਾਊਗਾ, ਉਹਦਾ ਫਿਊਚਰ ਵੀ ਸਿਕਿਉਰ ਹੋ ਜਾਊਗਾ।
ਨਹੀਂ, ਪਰਮਿੰਦਰ ਵੀ ਉਹ ਨੌਜਵਾਨ ਤਾਂ ਉਹਨਾਂ ਹੈ ਨਹੀਂ ਨਾ। ਹਾਂਜੀ,
ਰਾਹੁਲ ਗਾਂਧੀ ਵੀ ਤਾਂ ਨੌਜਵਾਨੀ ਚ ਹੀ ਗਿਣਿਆ ਜਾਂਦਾ ਜੀ, ਭਾਵੇਂ ਉਮਰਾਂ ਇੰਨੀਆਂ ਇੰਨੀਆਂ ਹੋ ਗਈਆਂ।
ਨਹੀਂ ਚਲੋ ਰਾਹੁਲ ਗਾਂਧੀ ਤਾਂ ਫਿਰ ਵੀ ਹੋਏਗਾ, ਪਤਾ ਨਹੀਂ ਮੈਨੂੰ, ਲੇਕਿਨ ਪਰਮਿੰਦਰ ਤਾਂ ਹੁਣ ਜਵਾਨੀ ਦੀ ਤਾਂ ਦਹਿਲੀਜ਼ ਪਾਰ ਕਰ ਚੁੱਕੇ ਆ ਮੇਰਾ ਖਿਆਲ ਹੁਣ।
ਹਾਂ ਹਾਂਜੀ, ਸ਼ਮੂ ਕਾਫੀ ਏਜ ਨੇ ਉਹ ਵੈਸੇ।
ਹਾਂਜੀ,
ਲੱਗਦਾ ਕਿ ਫਿਰ ਹੁਣ ਜੁੜਨਗੇ ਜੀ ਇਹ?
ਇੰਡੀਕੇਸ਼ਨ ਤਾਂ ਇਹੀ ਆ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇਹ ਜਿਹੜੀ ਮਾਫੀ ਮੰਗੀ ਹੈ ਇਹਦੀ ਸਲਾਹ ਵੀ ਸ਼ੁਰੂ ਦੇ ਵਿੱਚ ਸਰਦਾਰ Dhindsa ਤੋਂ ਆਈ ਸੀ, ਇਹੀ ਕਿਹਾ ਜਾ ਰਿਹਾ।
ਹਾਂ, ਅੱਛਾ ਜੀ। ਲੈ ਕੇ ਵੀ ਜਾਣ ਵਾਲੇ ਉਹੀ ਸੀਗੇ ਸਭ ਤੋਂ ਪਹਿਲਾਂ, ਆਪਣੀ ਪਾਰਟੀ ਉਹਨਾਂ ਨੇ ਬਣਾਈ ਸੀ, ਵੱਖ ਹੋਏ ਸੀ, ਪਰਮਿੰਦਰ ਬਾਅਦ ਦੇ ਵਿੱਚ ਆਇਆ ਸੀਗਾ ਜੀ AkaliDal ਨੂੰ ਛੱਡ ਕੇ।
ਕਿੱਥੇ? ਨਹੀਂ ਚਲੋ ਉਹ ਤਾਂ ਹਾਂ, ਪਰਮਿੰਦਰ ਦੀ ਤਾਂ ਮਜਬੂਰੀ ਸੀ ਛੱਡ ਕੇ ਆਉਣ ਦੀ, ਅਦਰਵਾਈਜ਼ ਤਾਂ ਉਹਦੇ ਸੰਬੰਧ ਸਰਦਾਰ SukhbirSinghBadal ਨਾਲ ਬਹੁਤ ਵਧੀਆ ਸੀ।
ਨਿਕਲਣ ਵੇਲੇ ਵੀ ਜਲਦੀ ਤੇ ਹੁਣ ਵਾਪਸ ਆਉਣ ਵੇਲੇ ਵੀ ਜਲਦੀ। ਹਾਂ, ਹੁਣ ਹੋਣਗੇ ਜੀ ਇਕੱਠੇ ਫਿਰ, ਲੱਗਦਾ ਤੁਹਾਨੂੰ?
ਮੈਂ ਨਹੀਂ ਹੋ ਸਕਦੇ ਕੋਈ ਐਸੀ, ਇਹਨਾਂ ਦੇ ਕਿਹੜਾ ਕੋਈ ਵਖਰੇਵੇਂ ਸਿਧਾਂਤਕ ਸੀਗੇ, ਨਿੱਜੀ ਤੌਰ ਤੇ ਵਖਰੇਵੇਂ ਸੀਗੇ।
ਹਾਂ ਹਾਂ
ਜਦੋਂ ਸਿਧਾਂਤਕ ਕੋਈ ਲੜਾਈ ਹੋਵੇ ਉਹ ਗੱਲ ਵੱਖਰੀ ਹੁੰਦੀ ਹੈ, ਜਦੋਂ ਸਿਧਾਂਤ ਤੇ ਕੋਈ ਵਖਰੇਵਾ ਹੈ ਹੀ ਨਹੀਂ ਤੇ ਫਿਰ ਇਕੱਠੇ ਹੋਣਾ ਨਾ ਹੋਣਾ ਇੱਕੋ ਗੱਲ ਹੈ।
ਹਾਂ ਹਾਂ ਹਾਂ
ਦੂਜੀ ਗੱਲ ਇੱਕ ਹੋਰ ਹੈ, ਇਹਦਾ ਮਾਫੀ ਨਾਲ ਜਿਹੜੀ ਇਹ ਹੈ ਇਕੱਠੇ ਹੋਣ ਦੇ ਕੋਈ ਤਲਕ ਨਹੀਂ ਹੈ, ਕਿਉਂਕਿ ਜਦੋਂ 2015 ਦੇ ਵਿੱਚ ਇਹ Beadbi ਦੀਆਂ ਘਟਨਾਵਾਂ ਹੋਈਆਂ, ਉਸ ਨੂੰ ਸਰਦਾਰ Dhindsa ਉਸ ਵੇਲੇ ਕਿੱਥੇ ਸੀਗੇ?
ਹਾਂ ਹੂੰ ਹੂੰ
ਉਹ ਤਾਂ ਇਸੇ AkaliDal ਦਾ ਪਾਰਟ ਸੀਗੇ ਨਾ।
ਹੂੰ
ਕਿ ਉਹਨਾਂ ਨੇ ਉਦੋਂ ਕੋਈ ਆਬਜੈਕਸ਼ਨ ਕੀਤਾ ਕਿਸੇ ਗੱਲ ਤੇ?
ਹੂੰ
ਤੁਸੀਂ ਮੈਨੂੰ ਕੋਈ ਉਹਨਾਂ ਦੀ ਪਬਲਿਕ ਸਟੇਟਮੈਂਟ ਦਿਖਾ ਦਿਓ ਜਿੱਥੇ ਉਹਨਾਂ ਨੇ ਕਿਸੇ ਵੀ ਗੱਲ ਤੇ ਕਿੰਤੂ ਪਰੰਤੂ ਕੀਤਾ ਹੋਵੇ ਬਰਗਾੜੀ ਵਾਲੇ ਮਾਮਲੇ ਤੇ, ਤਾਂ ਤਾਂ ਮੰਨੂਗਾ ਵੀ ਇਹਨਾਂ ਦੀ ਜਿਹੜੇ ਲੜਾਈ ਹੈ ਸਿਧਾਂਤਕ ਹੈ ਤੇ ਇਹਦਾ ਅਸਰ ਇਹ ਮਾਫੀ ਇਸ ਕਰਕੇ ਮੰਗੀ ਗਈ ਹੈ।
ਹੂੰ ਹੂੰ ਹੂੰ
ਜੇ Dhindsa ਹੋਰਾਂ ਨੇ ਉਸ ਵੇਲੇ ਕਦੇ ਕੋਈ ਇਸ ਗੱਲ ਤੇ ਖੁੱਲ੍ਹ ਕੇ ਬਿਆਨ ਦਿੱਤਾ ਹੀ ਨਹੀਂ ਸੀਗਾ ਉਹਦੇ ਖਿਲਾਫ, ਤੇ ਫਿਰ ਇਹ ਵਖਰੇਵੇਂ ਬਰਗਾੜੀ ਕਰਕੇ ਥੋੜ੍ਹੀ ਸੀ।
ਤੁਹਾਡੀਆਂ ਗੱਲਾਂ ਤੋਂ ਇੱਦਾਂ ਲੱਗਦਾ ਕਿ ਇਹ ਸਿਰਫ ਨਿੱਜੀ ਹਿੱਤਾਂ ਦੇ ਵਾਸਤੇ ਇਕੱਠੇ ਹੁੰਦੇ ਨੇ, ਨਿੱਜੀ ਹਿੱਤਾਂ ਦੇ ਵਾਸਤੇ ਵੱਖਰੇ ਵੱਖਰੇ ਹੋ ਜਾਂਦੇ ਨੇ।
ਹਾਂ, ਨਿੱਜੀ ਹਿੱਤ ਸੀ ਨਹੀਂ, ਨਿੱਜੀ ਤੋਂ ਉੱਪਰ ਸੀ ਕਿ ਜਦੋਂ 2017 ਦੀ ਇਲੈਕਸ਼ਨ ਹੋਈ ਹੈ, ਹਾਰ ਹੋਈ ਹੈ, ਉਸ ਤੋਂ ਬਾਅਦ ਸਰਦਾਰ Dhindsa ਨੇ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਗੱਲ ਰੇਸ ਕੀਤੀ ਸੀ।
ਹੂੰ
ਹੋ ਸਰਦਾਰ ਬ੍ਰਹਮਪੁਰਾ ਹੁਣ ਨਹੀਂ ਰਹੇ ਦੁਨੀਆ 'ਚ, ਉਹ ਵੀ ਨਾਲ ਸੀਗੇ, ਕਿ ਸਰਦਾਰ SukhbirSinghBadal ਨੂੰ ਕੁਝ ਸਮੇਂ ਵਾਸਤੇ AkaliDal ਦੀ ਪ੍ਰਧਾਨਗੀ ਤੋਂ ਪਾਸੇ ਹੋ ਜਾਣਾ ਚਾਹੀਦਾ।
ਹੂੰ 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 ਇਹ
ਉਹ ਪਾਰਟੀ ਦੇ ਹਿੱਤ ਦੀ ਗੱਲ ਸੀਗੀ, ਉਹ ਨਿੱਜੀ ਹਿੱਤ ਨਹੀਂ ਸੀ।
ਹੂੰ
ਇਸ਼ੂ ਠੀਕ ਸੀ, ਮੈਂ ਸਿਧਾਂਤ ਦੀ ਗੱਲ, ਸਿਧਾਂਤਕ ਨਹੀਂ ਸੀ, ਉਹ ਸਟ੍ਰੈਟਜੀਕਲ ਇਸ਼ੂ ਸੀਗੇ ਵੀ ਜੇ ਪਾਰਟੀ ਦੇ ਹਾਰ ਹੋਈ ਹੈ ਤੇ ਕਿਸੇ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਹੂੰ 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 ਤੁਹਾਨੂੰ ਲੱਗਦਾ ਕਿ ਸੁਖਬੀਰ ਬਾਦਲ ਅੱਜ ਕੱਲ੍ਹ ਜਦੋਂ ਵੀ ਮੀਡੀਆ ਨੂੰ ਸੰਬੋਧਨ ਕਰਦੇ ਨੇ ਜਾਂ ਜਦੋਂ ਸਪੀਚ ਦਿੰਦੇ ਨੇ ਤਾਂ ਇੱਕ ਮੈਚੁਰਿਟੀ ਝਲਕਦੀ ਹੈਗੀ ਹੈ, ਸ਼ਾਇਦ ਉਹ ਇੱਕ ਬੀਜ ਬੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ
ਨਹੀਂ, ਮੈਨੂੰ ਪਤਾ ਨਹੀਂ ਜੀ, ਨਹੀਂ ਮੈਨੂੰ ਪਤਾ ਨਹੀਂ, ਇਸ ਗੱਲ 'ਚ ਮੈਂ ਨਹੀਂ ਪੈਂਦਾ। ਮੈਚੁਰਿਟੀ ਇੰਨੇ ਸਾਲ ਹੋ ਗਏ ਉਹਨਾਂ ਨੂੰ, ਨਹੀਂ ਉਹਨਾਂ ਨੂੰ ਪ੍ਰਧਾਨਗੀ ਕਰਦੇ ਹਨ, 2008 ਦੇ ਪ੍ਰਧਾਨ ਬਣੇ ਹੋਏ ਔਰ ਪਹਿਲੀ ਇਲੈਕਸ਼ਨ 1996 ਜਿੱਤੀ ਸੀ ਉਹਨਾਂ ਨੇ, ਮੇਰੇ ਖਿਆਲ ਦੇ ਵਿੱਚ, ਨਾ 98 'ਚ, 1998 'ਚ।
ਬਿਆਨਾਂ ਦੇ ਵਿੱਚ? ਹਾਂ, ਹੂੰ ਫਰੀਦਕੋਟ LokSabha. ਹੂੰ
ਇਹ ਤੁਹਾਡਾ ਸਵਾਲ ਥੋੜ੍ਹਾ ਜਿਹਾ ਠੀਕ ਕਰੋ ਆਪਣੇ। ਮੈਜੋਰਟੀ ਜਿਹੜੇ ਬੰਦਾ 1998 ਤੋਂ ਇਲੈਕਸ਼ਨ ਜਿੱਤਿਆ ਹੋਇਆ ਉਹ ਤਾਂ, ਹਾਂਜੀ ਮੈਂ ਉਹੀ ਅਰਜ਼ ਕਰ ਰਿਹਾ,
ਹਾਂ, ਬਿਆਨਾਂ ਦੇ ਵਿੱਚ ਜੀ, ਬਿਆਨਾਂ ਦੇ ਵਿੱਚ ਇੱਕ ਬੀਜ ਬੋਣ ਦੀ ਤਰੀਕੇ, ਸਿਸਟਮੈਟਿਕ ਢੰਗ ਤਰੀਕੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਹੜਾ ਮੈਂ ਅਰਜ਼ ਕਰ ਰਿਹਾ 1998 ਤੋਂ ਜਿਹੜਾ ਬੰਦਾ ਇਲੈਕਸ਼ਨ ਜਿੱਤਿਆ ਹੋਇਆ, ਮਿਨਿਸਟਰ ਰਿਹਾ, ਮਿਨਿਸਟਰ ਆਫ ਸਟੇਟ ਦਿੱਲੀ ਦੇ ਵਿੱਚ ਉਸ ਵੇਲੇ, ਤੇ 2008 ਤੋਂ AkaliDal ਦਾ ਪ੍ਰਧਾਨ ਜੇ ਮੈਚੁਰ ਹੋਏਗਾ ਤੇ ਤਾਂ ਹੀ ਪ੍ਰਧਾਨ ਹੋਇਆ ਸੀ।
ਹਾਂਜੀ। ਹੂੰ ਹੂੰ ਹੁਣ ਇੱਕ ਸਿਸਟਮੈਟਿਕ ਢੰਗ ਤਰੀਕੇ ਦੇ ਨਾਲ ਤੁਰਦੇ ਹੋਏ ਇੱਕ ਬੀਜ ਬੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਮੁਆਫੀ ਮੰਗ ਲਈ ਆ, ਉਸ ਤੋਂ ਬਾਅਦ ਇਹ ਕਹਿ ਰਿਹਾ ਕਿ ਅਸੀਂ ਹੀ ਤੁਹਾਡੀ ਪੰਥਕ ਪਾਰਟੀ ਹਾਂ, ਅਸੀਂ ਹੀ ਇੰਨੀ ਭੱਜ ਦੌੜ ਕਰ ਸਕਦੇ ਹਾਂ, ਹੋਰ ਕੋਈ ਨਹੀਂ ਇਸ ਢੰਗ ਤਰੀਕੇ ਨਾਲ ਕਰ ਸਕਦਾ। ਇੱਕ ਹੁੰਦਾ ਨਾ ਕਿ ਚੀਜ਼ ਸਮਾ ਕੇ ਦੇ ਰਹੇ ਹੈਗੇ, ਪਰੋਸ ਰਹੇ ਹੈਗੇ ਲੋਕਾਂ ਨੂੰ ਕਿ ਦੇਖੋ ਅਸੀਂ ਇਦਾਂ।
ਨਹੀਂ, AkaliDal ਹੀ Punjab ਦੀ ਪਾਰਟੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ
ਸ਼ੁਰੂ ਤੋਂ ਇਹਦਾ ਇਤਿਹਾਸ ਹੈ, ਸ਼ਾਨਾ ਮਤ ਇਤਿਹਾਸ ਹੈ।
ਹੂੰ
Punjab ਦੇ ਇਸ਼ੂਜ਼ ਕਿਸੇ ਪਾਰਟੀ ਨੇ ਟੇਕ ਅਪ ਕੀਤੇ ਆ, ਸਿਰਫ ShiromaniAkaliDal ਇਕੱਲੇ ਨੇ ਹੀ ਕੀਤੇ ਹੈ, ਕਦੇ ਕਾਂਗਰਸ ਨੇ ਉਹ ਇਸ਼ੂ ਟੇਕ ਅਪ ਨਹੀਂ ਕੀਤੇ।
ਹੂੰ ਹੂੰ
ਇਸ ਕਰਕੇ ਇਹ ਕਿਸੇ ਦੇ ਕਲੇਮ ਕਹਿਣ ਦੀ ਲੋੜ ਨਹੀਂ ਹੈ AkaliDal ਦੇ ਬਾਰੇ। AkaliDal ਪਾਰਟੀ ਹੀ Punjab ਦੇ ਹਿੱਤਾਂ ਨੂੰ ਅੱਗੇ, Punjab ਨਾ ਕਹੋ ਸਿੱਖਾਂ ਦੇ ਹਿੱਤਾਂ ਨੂੰ, ਇੱਕ ਨੰਬਰ ਤੇ ਸਿੱਖਾਂ ਦੇ ਹਿੱਤ, ਦੂਜੇ ਨੰਬਰ ਤੇ Punjab ਦੇ ਹਿੱਤ, ਇਹਨਾਂ ਵਾਸਤੇ ਇਹ ਪਾਰਟੀ ਅਲਟੀਮੇਟਲੀ ਬਣੀ ਸੀਗੀ।
ਹੂੰ ਹੂੰ ਹੂੰ
ਸੋ ਇਹਨਾਂ ਹਿੱਤਾਂ ਦੀ ਨੁਮਾਇੰਦਗੀ ਸਿਰਫ ਤੇ ਸਿਰਫ AkaliDal ਹੀ ਕਰਦਾ ਹੁੰਦਾ ਤੇ ਇਸ ਕਰਕੇ Punjab ਨੂੰ ਇੱਕ ਤਕੜੇ AkaliDal ਦੀ ਬਹੁਤ ਲੋੜ ਹੈ।
ਹੂੰ ਤੁਹਾਨੂੰ ਲੱਗਦਾ ਕਿ ਜਿਹੜਾ ਸਿਆਸੀ ਡੈਂਟ ਪਿਆ ਸੀਗਾ ਜੀ, ਰਿਵਾਈਵ ਹੋਏ ਨੇ ਇਹ AkaliDal ਵਾਲੇ?
ਇਹਦਾ ਜਵਾਬ 2024 ਦੀ ਜਿਹੜੀ LokSabha ਦੀ ਇਲੈਕਸ਼ਨ ਹੈ ਨਾ, ਉਹਦੇ ਵਿੱਚ ਮਿਲੂਗਾ, ਉਸ ਤੋਂ ਪਹਿਲਾਂ ਜਵਾਬ ਨਹੀਂ ਮਿਲਣਾ।
ਹੂੰ
ਹੋਰ ਤਾਂ ਕੋਈ ਬੈਰੋਮੀਟਰ ਹੁੰਦਾ ਨਹੀਂ ਪਾਰਟੀ ਰਿਵਾਈਵ ਕਰਨ ਦਾ, ਇਲੈਕਸ਼ਨ ਹੀ ਬੈਰੋਮੀਟਰ ਹੁੰਦਾ ਹੈ।
ਹੂੰ
ਜਾਂ ਕਈ ਵਾਰੀ ਤੁਹਾਨੂੰ ਵੈਸੇ ਲੱਗਦਾ ਕਿ ਲੋਕਾਂ 'ਚ ਕੋਈ ਜੋਸ਼ ਆਇਆ ਹੋਵੇ ਕੋਈ ਰੈਲੀਆਂ ਤੇ, ਕੁਛ ਐਕਟੀਵਿਟੀ ਤੇ, ਉਹਦਾ ਹਜੇ ਨਜ਼ਰ ਨਹੀਂ ਆਉਂਦਾ।
ਹੂੰ ਹੂੰ
ਸੋ ਮੇਰੇ ਖਿਆਲ ਦੇ ਵਿੱਚ ਇਹ ਫੈਸਲਾ 2024 ਦੇ ਇਲੈਕਸ਼ਨ ਤੋਂ ਸਾਹਮਣੇ ਆਊਗਾ ਕਿ ਲੋਕਾਂ ਨੇ ਮੁੜ ਕੇ ਇਹਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ ਜਾਂ ਨਹੀਂ ਕੀਤਾ।
ਹੂੰ ਹੂੰ ਦੂਜੇ ਪਾਸੇ ਆਪਾਂ Punjab ਸਰਕਾਰ ਦੀ ਵੀ ਗੱਲ ਕਰ ਲੈਂਦੇ ਹਾਂ ਜੀ। ਕੱਲ ਬਠਿੰਡਾ ਦੇ ਵਿੱਚ ਇਹਨਾਂ ਨੇ ਵਿਕਾਸ ਕ੍ਰਾਂਤੀ ਰੈਲੀ ਕੱਢੀ ਹੈ ਜੀ। 1125 ਕਰੋੜ ਰੁਪਏ ਦੇ ਲਾਗਤ ਦੇ ਨਾਲ ਕਹਿੰਦੇ ਕਿ ਵਿਕਾਸ ਪ੍ਰੋਜੈਕਟ ਲੱਗਣਗੇ। ਕੇਜਰੀਵਾਲ ਸਾਹਿਬ ਆਏ ਨੇ ਜੀ। ਲੱਗਦਾ ਕਿ ਪੈਸਾ ਸਹੀ ਲਗਾਇਆ ਜਾ ਰਿਹਾ ਜੀ ਤੇ ਲੋੜ ਹੈਗੀ ਹੈ? ਕਹਿੰਦੇ ਕਿ ਹਾਲੇ ਵੀ ਨਾਲੀਆਂ, ਸੀਵਰੇਜ ਸਿਸਟਮ ਤੇ ਇਸ ਤੋਂ ਇਲਾਵਾ 50 ਬੈੱਡ ਵਾਲਾ ਨਵਾਂ ਹਸਪਤਾਲ, ਇਹ ਸਭ ਚੀਜ਼ਾਂ ਦੇ ਵਾਸਤੇ ਪੈਸੇ ਦੇ ਕੇ ਗਏ ਨੇ।
ਤੁਸੀਂ ਜਿਹੜੇ AkaliDal ਦੀ 10 ਸਾਲ ਦੀ ਸਰਕਾਰ ਸੀਗੀ ਉਹਦਾ ਕਰ ਲਓ, ਉਹਦੇ ਬਠਿੰਡੇ ਤੇ ਕਿੰਨਾ ਪੈਸਾ ਖਰਚ ਹੋਇਆ।
ਹੂੰ
ਮੈਨੂੰ ਤਾਂ ਬੜੇ ਸਾਲ ਹੋ ਗਏ ਗਏ ਨੂੰ, ਲੇਕਿਨ ਜਿਹੜੀ ਗੱਲ ਸੁਣੀ ਜਾਂਦੀ ਆ ਵੀ ਪਟਿਆਲੇ ਬਠਿੰਡੇ ਤਾਂ ਨੁਹਾਰ ਬਦਲੀ ਹੋਈ ਹੈ।
ਜੀ। ਹੂੰ
ਹਾਂ, ਮੈਂ ਇੱਕ ਇਲੈਕਸ਼ਨ 'ਚ ਪਿੱਛੇ ਗਿਆ ਸੀਗਾ ਬੜੇ ਸਾਲਾਂ ਬਾਅਦ, ਤੇ ਜੇ ਤੁਸੀਂ ਉਹ ਸੜਕ ਤੇ ਜਾਓ ਜਿਹੜੀ ਬਾਦਲ ਪਿੰਡ ਨੂੰ ਜਾਂਦੀ ਅੱਗੇ ਲੰਬੀ ਤੱਕ ਬਠਿੰਡੇ ਤੋਂ, ਤੇ ਉਹ ਫੋਰ ਲੇਨ ਸੜਕ ਹੈਗੀ, ਵਧੀਆ ਬਣੀ ਹੋਈ ਹੈ, ਔਰ ਸ਼ਹਿਰ ਦਾ ਵਿਕਾਸ ਹੋਇਆ ਹੋਇਆ।
ਹੂੰ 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 ਹੂੰ
ਪੈਸੇ ਤਾਂ ਚੱਲਦੇ, ਇਹ ਕੰਟੀਨਿਊਸ ਪ੍ਰੋਸੈਸ ਹੁੰਦਾ ਜਿਹੜਾ ਜਿਹਨੂੰ ਅਸੀਂ ਵਿਕਾਸ ਕਹਿੰਦੇ ਆ ਨਾ। ਇਹ ਨਹੀਂ ਵੀ ਇੱਕ ਸਰਕਾਰ ਆ ਗਈ ਤਾਂ ਇਹਨੇ ਜੀ ਸ਼ੁਰੂ ਕਰਤਾ, ਜਿਵੇਂ ਮੋਦੀ ਜੀ ਕਹਿੰਦੇ ਵੀ 2014 ਤੋਂ ਪਹਿਲਾਂ ਹਿੰਦੁਸਤਾਨ 'ਚ ਕੁਛ ਨਹੀਂ ਹੋਇਆ, ਇਹ ਨਹੀਂ ਹੁੰਦਾ ਕਦੇ ਵੀ।
ਹੂੰ
ਇੱਕ ਕੰਟੀਨਿਊਸ ਪ੍ਰੋਸੈਸ ਹੈ, ਕਿਤੇ ਜ਼ਿਆਦਾ ਹੋ ਗਿਆ, ਕਿਤੇ ਘੱਟ ਹੋ ਗਿਆ, ਕੁਛ ਏਰੀਆ ਜ਼ਿਆਦਾ ਹੋ, ਕੁਛ ਏਰੀਆ 'ਚ ਘੱਟ ਹੋ ਗਿਆ, ਪੈਸੇ ਲੱਗਦੇ ਰਹਿੰਦੇ ਆ।
ਹੂੰ ਇਹ ਇੱਕ ਤਰ੍ਹਾਂ ਦੀ ਤਿਆਰੀ ਹੈ ਜੀ LokSabha ਵਾਸਤੇ, ਇਸ ਤਰ੍ਹਾਂ ਦੀਆਂ ਵਿਕਾਸ ਕ੍ਰਾਂਤੀ ਰੈਲੀਆਂ।
ਨਹੀਂ, LokSabha ਇਲੈਕਸ਼ਨ ਤਾਂ ਆ ਗਈ ਨਹੀਂ, ਤਿਆਰੀ ਤਾਂ ਜੇ ਇਲੈਕਸ਼ਨ ਆ ਰਹੀ ਹੈ ਤਾਂ ਹਰ ਪਾਰਟੀ ਨੇ ਤਿਆਰੀ ਕਰਨੀ ਹੈ।
ਹੂੰ ਹੂੰ
ਗੱਲ ਇਹ ਤਿਆਰੀ ਦੀ ਗੱਲ ਨਹੀਂ ਹੈ, ਤੇ ਤਿਆਰੀ ਤਾਂ ਹਰ ਪਾਰਟੀ ਕਰੇਗੀ।
ਹੂੰ
ਜਿਹੜੀ ਪਾਰਟੀ ਸਰਕਾਰ ਦੇ ਵਿੱਚ ਹੈਗੀ ਹੈ ਉਹਨਾਂ ਕੋਲੇ ਸਾਧਨ ਹੁੰਦੇ ਆ ਹੋਰ ਤਰ੍ਹਾਂ ਦੇ।
ਨਵਜੋਤ ਸਿੱਧੂ ਵੀ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਏ ਨੇ ਜੀ। ਕੱਲ ਮਹਿਰਾਜ ਦੇ ਵਿੱਚ ਵੀ ਉਹਨਾਂ ਨੇ ਰੈਲੀ ਕੱਢੀ ਹੈ। ਵੈਸੇ ਪੁਰਾਣੇ ਕਾਂਗਰਸੀ ਦੇਖੇ ਨੇ, ਜਿਸ ਪਾਸੇ ਗਏ ਸੀ ਰਾਜਾ ਵੜਿੰਗ ਵੀ ਉੱਥੋਂ ਬਹੁਤੀ ਦੂਰ ਨਹੀਂ ਰਹਿੰਦੇ ਗਏ, ਪਰ ਕੱਲੇ ਕੱਲੇ ਜੇ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਏ ਨੇ।
ਨਵਜੋਤ ਸਿੰਘ ਸਿੱਧੂ ਵੈਸੇ ਤਾਂ ਹੈਗਾ ਕ੍ਰਿਕਟਰ, ਸਪੋਰਟਸ ਵਾਲਾ ਬਾਰੇ ਕਿਹਾ ਜਾਂਦਾ ਵੀ ਇਹ ਟੀਮ ਲੀਡਰ, ਟੀਮ ਸਪਿਰਿਟ ਹੁੰਦੀ ਹੈ ਇਹਨਾਂ 'ਚ।
ਹੂੰ ਹੂੰ
ਇਹਨਾਂ ਟੀਮ ਸਪਿਰਿਟ ਹੈ ਨਹੀਂ ਗੀ, ਇਹ ਲੋਨਰ ਹੈ, ਇਹ ਇਕੱਲੇ ਹੀ ਲੀਡਰੀ ਕਰਦੇ ਆ।
ਹੂੰ ਹੂੰ
ਪੁਰਾਣਾ ਇਤਿਹਾਸ ਇਹਨਾਂ ਦਾ ਹੀ ਕਹਿੰਦਾ ਵੀ ਇਹ ਇਕੱਲੇ ਹੀ ਕੁਝ ਕਰਨਾ ਚਾਹੁੰਦੇ ਆ ਤੇ ਕਾਮਯਾਬ ਹੋ ਜਾਣ।
ਹੂੰ ਹੂੰ
ਚਲੋ ਜੇ ਇਹਨਾਂ ਤੇ ਆਸ਼ੀਰਵਾਦ ਹੋਏਗਾ ਉੱਪਰ ਵਾਲੇ ਦਾ ਤੇ ਕਾਮਯਾਬ ਹੋ ਜਾਣਗੇ, ਲੇਕਿਨ ਟੀਮ ਸਪਿਰਿਟ ਇਹਨਾਂ ਦੇ ਵਿੱਚ ਹੈ ਨਹੀਂ ਗੀ।
ਹੂੰ ਹੂੰ ਹੂੰ
ਜਿਹੜਾ ਪੁਰਾਣਾ ਇਤਿਹਾਸ ਹੈ ਉਹ ਤਾਂ ਉਹੀ ਦੱਸ ਰਿਹਾ, ਕਿਸੇ ਦੇ ਨਾਲ ਤਾਂ ਕਦੇ ਚੱਲੇ ਨਹੀਂ।
ਹੂੰ
ਤੇ ਹੁਣ ਵੀ ਉਹੀ ਚੀਜ਼ ਹੈ, ਜੇ ਇਕੱਲੇ ਹੁਣ ਐਫਰਟ ਕਰ ਰਹੇ ਆ, ਚਲੋ ਇਹ ਐਫਰਟ ਪਹਿਲਾਂ ਵੀ ਕਰ ਚੁੱਕੇ ਆ, ਇੱਕ ਵਾਰੀ ਹੋਰ ਕਰ ਲੈਣ, ਚੰਗੀ ਗੱਲ ਹੈ।
ਹੂੰ ਹੂੰ ਠੀਕ ਠੀਕ। ਤਾਂ ਇਹ ਗੱਲਬਾਤ ਕੀਤੀ ਅਸੀਂ ਅਹਿਮ AkaliDal ਤੇ ਕਿ ਕਿਸ ਤਰ੍ਹਾਂ SukhbirSinghBadal ਹੋਰਾਂ ਨੇ ਮੁਆਫੀ ਮੰਗੀ ਹੈ ਤੇ ਜਿਸ ਤਰ੍ਹਾਂ ਜਗਤਾਰ ਜੀ ਨੇ ਸਮਝਾਇਆ ਕਿ ਜੇ ਬਹੁਤ ਵਾਰ ਵਰਤਿਆ ਉਹਨਾਂ ਨੇ ਆਪਣੇ ਉਸ ਮੁਆਫੀਨਾਮੇ ਦੇ ਵਿੱਚ, ਤੇ ਉਸ ਤੋਂ ਬਾਅਦ ਕੀ ਭਾਜਪਾ ਦਾ AkaliDal ਨਾਲ ਗੱਠਜੋੜ ਹੋਏਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ, ਪਰ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਜ਼ਰੂਰ ਛਿੜੀ ਹੋਈ ਹੈ। ਤੇ ਇਸ ਤੋਂ ਇਲਾਵਾ AkaliDal ਸੰਯੁਕਤ SukhdevSinghDhindsa ਹੋਰੀ ਇੱਕ ਵਾਰ ਫਿਰ ਤੋਂ AkaliDal ਦੇ ਨਾਲ, ShiromaniAkaliDal ਬਾਦਲ ਦੇ ਨਾਲ ਜੁੜਨਾ ਚਾਹੁੰਦੇ ਨੇ ਤੇ ਹੁਣ ਇਹ ਵੀ ਦੇਖਣਾ ਹੋਊਗਾ ਕਿ ਕਿੱਧਰ ਨੂੰ ਜਾਂਦੀ ਹੈ ਇਹ Punjab ਦੀ ਸਿਆਸਤ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟਾਂ 'ਚ ਸਾਨੂੰ ਤੁਹਾਡਾ ਇੰਤਜ਼ਾਰ ਰਹੇਗਾ। ਬਾਕੀ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ ਦੇਖਦੇ ਰਹੋ PunjabiLinesTV. ਫਿਰ ਮਿਲਾਂਗੇ, ਧੰਨਵਾਦ।